ਗੱਲਬਾਤ ਹੁੰਦੀ ਹੁਣ Honey Singh ਨਾਲ?
ਬਿਲਕੁਲ ਹੁੰਦੀ।
ਡਾਊਨਫਾਲ ਉਹਨਾਂ ਦਾ ਆਇਆ, ਬਹੁਤ ਗੰਦੀ ਤਰ੍ਹਾਂ ਆਇਆ ਸੀ ਡਾਊਨਫਾਲ।
ਉਹ ਹੈਲਥ ਵਾਈਜ਼ ਆਇਆ ਸੀ,
ਹੈਲਥ ਵਾਈਜ਼ ਆਇਆ ਸੀ, ਪਰ ਮਿਊਜ਼ਿਕ ਤੇ ਬਹੁਤ ਅਸਰ ਪਿਆ ਸੀ ਉਦੋਂ।
ਮਿਊਜ਼ਿਕ ਤੇ ਅਸਰ ਹੋਇਆ।
ਤੇ ਉਸ ਦੌਰਾਨ ਤੁਹਾਡੀ ਕੋਈ ਗੱਲਬਾਤ, ਕੋਈ ਮੁਲਾਕਾਤ?
ਮੇਰੀ ਇੱਕੋ ਗੱਲ ਹੋਈ ਸੀ ਜਦੋਂ ਜਦੋਂ ਬਹੁਤ ਜ਼ਿਆਦਾ ਖਰਾਬ ਸਿਹਤ 'ਚ ਸੀ, ਮੈਨੂੰ ਇੱਕੋ ਰਿਕੁਐਸਟ ਕੀਤੀ ਸੀ ਵੀ ਮੈਂ ਤੇਰੇ ਲਈ ਸੁੱਖ ਸੁੱਖੀ ਹੈ ਕਿਤੇ ਤੇ ਤੈਨੂੰ ਲੈ ਕੇ ਜਾਣਾ।
ਓਏ ਹੋਏ,
ਤੇ ਕਹਿੰਦਾ ਬਾਈ ਜੀ ਦੱਸ ਦਿਓ ਕਿੱਥੇ ਸੀ। ਮੈਂ ਦੱਸਿਆ ਤੇ ਮੈਂ ਕਿਹਾ ਵੀ ਹੁਣ ਤੂੰ ਕਾਇਮ ਹੈ ਕਦੋਂ? ਕਹਿੰਦਾ ਮੈਂ ਮੋਮ ਡੈਡ ਨੂੰ ਲੈ ਕੇ ਹੋਇਆ ਹਰਮੰਦਰ ਸਾਹਿਬ, ਉਹਦੇ ਲਈ ਆਪਾਂ ਸੁੱਖਿਆ ਸੀ ਬਾਬਾ ਜੀ ਇਹਨੂੰ ਠੀਕ ਕਰੋ, ਹਨਾ, ਵੀ ਪਤਾ ਨਹੀਂ ਉੱਥੇ ਕਰੋੜਾਂ ਲੋਕ ਰੋਜ਼ ਅਰਦਾਸ ਕਰਦੇ ਨੇ, ਕਿਤੇ ਸਾਡੀ ਵੀ ਮਾੜੀ ਜਿਹੀ ਲੱਗ ਜਾਵੇ ਜੋ ਬੰਦਾ ਠੀਕ ਹੋਣਾ ਚਾਹੀਦਾ।
ਕੀ ਬਾਤ ਹੈ।
ਆਪਣਾ ਇੰਨਾ ਵਧੀਆ ਮਿੱਤਰ ਹੈ, ਸਾਡੀ ਜ਼ਿੰਦਗੀ 'ਚ ਇੰਨਾ ਵੱਡਾ ਹਿੱਟ ਉਹ ਲੈ ਕੇ ਆਇਆ ਸੀ, ਐ ਮੰਨਦੇ, ਤੇ ਉਹ ਸਿਹਤਯਾਬ ਹੋਣਾ ਚਾਹੀਦਾ। ਮਿਊਜ਼ਿਕ ਵਾਲਾ ਬੰਦਾ ਸਿਹਤਯਾਬ ਹੋਣਾ ਚਾਹੀਦਾ, ਉਹਨੇ ਮਿਊਜ਼ਿਕ 'ਚ ਨਵੇਂ ਨਵੇਂ ਐਕਸਪੈਰੀਮੈਂਟ ਕਰਨੇ, ਨਵੀਆਂ ਚੀਜ਼ਾਂ ਦੇਣੀਆਂ ਨੇ, ਤੇ ਮੇਰੇ ਖਿਆਲ 'ਚ ਉਹ ਹੋਇਆ ਔਰ ਬੁਰਾ ਕਾਇਮ ਹੋ ਕੇ।